ਤਿੰਨ ਮਿੱਤਰੋ ਸੀਜ਼ਨਾਂ ਦਾ ਬੈਸਟ ਬਣਿਆ ਸ਼ੀਲੂ। ਇਹ ਬਹੁਤ ਵੱਡੀ ਗੱਲ ਆ, ਰਿਕਾਰਡ ਬਣਾ ਰਿਹਾ ਹਰਿਆਣੇ ਵਾਲਾ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ, ਅੱਜ ਕਿਹੜੇ ਕਿਹੜੇ ਮੇਲੇ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਵਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਅੱਜ ਹੋਣੀ ਆ ਗੱਲਬਾਤ ਸਿਰਾ ਮਿੱਤਰੋ ਗੁਰਵਿੰਦਰ ਘਾਂਗੇ ਦੇ ਪਿੰਡ। ਅੱਜ ਘਾਂਗੇਵਾਲ ਦੇ ਪਿੰਡ ਮਿੱਤਰੋ ਕਮਾਲ ਦੇ ਮੈਚ ਤੇ ਕਮਾਲ ਦੇ ਖਿਡਾਰੀ, ਉਹਨਾਂ ਬਾਰੇ ਮਿੱਤਰੋ ਤੁਹਾਨੂੰ ਦੱਸਦੇ ਆ। ਅੱਜ ਦੇ ਦਿਨ ਦਾ ਇਹੀ ਮੇਨ ਕੱਪ ਆ, ਮੈਂ ਕਹਾਂ ਵੀ ਇਸ ਕੱਪ ਤੇ ਹੀ ਸਿਰਾ ਹੋਣਾ। ਉਸ ਤੋਂ ਪਹਿਲਾਂ ਨਵੇਂ ਆਏ ਆ, ਸਬਸਕ੍ਰਾਈਬ ਤੇ ਲਾਈਕ ਇਹ ਫਰਜ਼ ਆ ਕਹਿਣ ਦਾ ਮੇਰਾ, ਜ਼ਰੂਰ ਕਰਕੇ ਵੀ ਜਾਇਓ ਮਿੱਤਰੋ। ਘਾਂਗਾ ਖੁਰਦ ਦੇ ਵਿੱਚ ਅੱਜ ਗੁਰਵਿੰਦਰ ਦੇ ਪਿੰਡ ਰੌਣਕਾਂ ਲੱਗਣਗੀਆਂ, ਫਾਜ਼ਿਲਕਾ ਇਲਾਕਾ ਮਿੱਤਰੋ। ਅੱਜ ਵੱਡਾ ਸ਼ੋਅ ਮੈਚ ਦੋ ਟੀਮਾਂ ਦੇ ਦਰਮਿਆਨ ਹੋਣਾ। ਹੋ ਸਕਦਾ ਭਾਂਗਰਾਂ ਵਾਲਾ ਹੈਪੀ, ਸੂਰੇ ਵਾਲੀਆ ਗਗਨ ਮਿੱਤਰੋ ਉਹ ਵੀ ਪਹੁੰਚੂਗਾ, ਦੋਦੇ ਵਾਲਾ ਸੰਦੀਪ ਵੀ ਇੱਥੇ ਦੇਖਣ ਨੂੰ ਮਿਲ ਸਕਦਾ, ਲੋਹਗੜੀਆ ਅਰਸ਼ ਹੋ ਗਿਆ, ਬਹੁਤ ਤਗੜੇ ਮੱਲ ਮਿੱਤਰੋ। ਇਹ ਅਰਸ਼ ਬਰਨਾਲੇ ਹੋਣੀ, 51,000 ਪਹਿਲਾ ਇਨਾਮ ਤੇ ਦੂਜਾ ਇਨਾਮ 41,000 ਆ। ਵੈਸੇ ਗਗਨ ਹੁਣੀ ਤਾਂ ਮੇਰੇ ਖਿਆਲ ਨਾਲ ਫੈਡਰੇਸ਼ਨ ਦੇ ਮੈਚ ਆ Canada ਦੇ ਵਿੱਚ, ਉਹ ਉੱਥੇ ਖੇਡਣੇ ਆਗੇ ਨੈਸ਼ਨਲ ਵੱਲੋਂ, ਸੋ ਉਹਨਾਂ ਦੇ ਮੈਚ ਚੱਲ ਪਏ ਹੋਣੇ, ਉਹ ਬਾਹਰ ਗਏ ਹੋਣੇ ਆ। ਪਰ ਵਧੀਆ ਟੀਮਾਂ ਇੱਥੇ ਮਿੱਤਰੋ, ਜਿੰਨੇ ਕੁ ਪੰਜਾਬ 'ਚ ਪਲੇਅਰ ਹੋਣਗੇ ਨਾ, ਉਹ ਮਿੱਤਰੋ ਇੱਥੇ ਕਮਾਲਾਂ ਕਰਨਗੇ। ਸੋ ਇਹ ਟੂਰਨਾਮੈਂਟ ਟੌਪ ਦਾ 6 ਅਗਸਤ ਨੂੰ ਅੱਜ ਗੁਰਵਿੰਦਰ ਦੇ ਪਿੰਡ ਟੌਪ ਦਾ ਮੈਚ ਕਰਵਾਇਆ ਜਾਣਾ ਮਿੱਤਰੋ, ਇਹੀ ਮੇਲਾ ਅੱਜ ਟੌਪ ਦਾ। ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਸ਼ੀਲੂ ਹਰਿਆਣੇ ਵਾਲਾ ਲਗਾਤਾਰ ਤਿੰਨ ਮਿੱਤਰੋ ਸੀਜ਼ਨਾਂ ਦਾ ਬੈਸਟ ਬਣਿਆ ਸ਼ੀਲੂ। ਇਹ ਬਹੁਤ ਵੱਡੀ ਗੱਲ ਆ, ਰਿਕਾਰਡ ਬਣਾ ਰਿਹਾ ਹਰਿਆਣੇ ਵਾਲਾ। ਇੰਨੀ ਛੋਟੀ ਉਮਰ 'ਚ ਮਿੱਤਰੋ ਇਹ ਚੀਜ਼ਾਂ ਕਰਨੀਆਂ ਬੜੀਆਂ ਔਖੀਆਂ। ਸਿਫਤਾਂ ਵੀ ਉਹਨਾਂ ਦੀਆਂ ਹੁੰਦੀਆਂ ਮਿੱਤਰੋ ਜਿਹੜੇ ਕੁਝ ਕਰਕੇ ਦਿਖਾਉਂਦੇ ਆ। ਭਰਾ ਕਹਿੰਦੇ ਵੀ ਸ਼ੀਲੂ ਦਾ ਨਾਮ ਹੀ, ਕਿਉਂਕਿ ਯਾਰ ਉਹ ਮੁੰਡਾ ਕਰ ਰਿਹਾ, ਉਹਦੀ ਤਰੱਕੀ ਬੋਲਦੀ ਆ। ਸੋ ਬਹੁਤ ਚੀਜ਼ ਉਹ ਜੋ ਕਰ ਰਿਹਾ, ਬਾਬਾ ਮਿਹਰ ਕਰੇ, ਮੈਂ ਕਹਿੰਦਾ ਯਾਰ ਵੀ ਉਹ ਬੁਲੰਦੀਆਂ ਤੇ ਪਹੁੰਚਾ ਰਿਹਾ ਕਬੱਡੀ ਨੂੰ ਤੇ ਆਪਦੇ ਨਾਮ ਨੂੰ ਮਿੱਤਰੋ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ, ਇਹ ਵੱਡੀ ਅਪਡੇਟ ਦੇਣੀ ਸੀ ਅੱਜ ਦਾ, ਇਹੀ ਟੂਰਨਾਮੈਂਟ ਆਪਾਂ ਨੂੰ ਕਲੀਅਰ ਸੀ। ਨਵੀਂ ਵੀਡੀਓ ਵਿੱਚ ਮਿਲਦੇ ਆਂ, ਧੰਨਵਾਦ।